ਮੋਖਰੇਤੇ ਅੱਜ ਸਭ ਤੋਂ ਪਹਿਲਾਂ ਤੇ ਮੈਂ 11ਵਾਂ ਜਿਹੜਾ ਅੰਤਰਰਾਸ਼ਟਰੀ ਯੋਗ ਦਿਵਸ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ ਮੈਂ ਉਹਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਪਰ ਅੱਜ ਪੰਜਾਬ ਸਰਕਾਰ ਵੱਲੋਂ ਜੋ ਸੀਐਮਪੀ ਯੋਗਸ਼ਾਲਾ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ ਅੱਜ ਉਹਦੇ ਤਹਿਤ ਜਿਹੜਾ ਵਾ ਧਾਰੀਵਾਲ ਵਿਖੇ ਜਿਹੜਾ ਵਾ ਯੋਗਾ ਦਾ ਆਯੋਜਨ ਜਿਹੜਾ ਕੀਤਾ ਗਿਆ ਔਰ ਸੈਂਕੜੇ ਹੀ ਜਿਹੜੇ ਆ ਯੋਗਾ ਦੇ ਅਭਿਆਸੀ ਨੇ ਅੱਜ ਇੱਥੇ 70 ਹੋਏ ਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਯੋਗਾ ਦੇ ਆਸਨ ਜਿਹੜੇ ਆ ਉਹ ਕਰਵਾਏ ਗਏ ਆ ਸੋ ਮੈਂ ਸੀਐਮ ਸਾਹਿਬ ਦਾ ਮਾਨ ਸਾਹਿਬ ਦਾ ਪੰਜਾਬ ਸਰਕਾਰ ਦਾ ਔਰ ਬੀਡੀਪੀਓ ਸਾਹਿਬ ਦਾ ਔਰ ਸਾਰੀ ਟੀਮ ਸੀਐਮ ਦੀ ਯੋਗਸ਼ਾਲਾ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਔਰ ਯੋਗਾ ਦੇ ਨਾਲ ਜਿੱਥੇ ਤੁਹਾਨੂੰ ਸਰੀਰਕ ਤੌਰ ਤੇ ਤੰਦਰੁਸਤੀ ਮਿਲਦੀ ਆ ਉੱਥੇ ਸਾਨੂੰ ਮਾਨਸਿਕ ਤੌਰ ਤੇ ਵੀ ਜਿਹੜੀ ਆ ਉਹ ਸ਼ਾਂਤੀ ਤਾਂ ਮਿਲਦੀ ਆ ਇੱਕ ਕੰਪਲੀਟ ਜਿਹੜਾ ਵਾ ਸਰੀਰ ਤੇ ਲਈ ਐਕਸਰਸਾਈਜ਼ ਆ ਸੋ ਮੈਂ ਤੇ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ ਕਿਉਂਕਿ ਅੱਜ ਕੱਲ ਦਾ ਜਿਹੜਾ ਬੜਾ ਸਟ्रेस ਦਾ ਜ਼ਮਾਨਾ ਆ ਔਰ ਇਸ ਜ਼ਮਾਨੇ ਦੇ ਵਿੱਚ 1 ਘੰਟਾ ਸਾਨੂੰ ਜ਼ਰੂਰ ਆਪਣੇ ਸਰੀਰ ਦੇ ਲਈ ਜਿਹੜਾ ਕੋ ਘਟਨਾ ਚਾਹੀਦਾ ਔਰ ਹਰ ਇੱਕ ਨੂੰ ਮੈਂ ਕਹਾਂਗਾ ਕਿ ਆਪਣੇ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਯੋਗਾ ਨਾਲ ਕਰੋ ਔਰ ਤੁਹਾਡੇ ਜ਼ਿੰਦਗੀ ਦੇ ਵਿੱਚ ਬੜੇ ਪੋਜ਼ਿਟਿਵ ਚੇਂਜਸ ਜਿਹੜੇ ਆ ਉਹ ਆਉਣਗੇ ਜਿੱਥੇ ਸਰੀਰੀ ਤੌਰ ਤੇ ਤੁਹਾਨੂੰ ਤੰਦਰੁਸਤੀ ਮਿਲੇਗੀ ਔਰ ਥੇ ਮਾਨਸਿਕ ਤੌਰ ਤੇ ਵੀ ਤੁਹਾਨੂੰ ਜਿਹੜੀ ਆ ਕੋਈ ਸ਼ਾਂਤੀ ਮਿਲੂਗੀ ਔਰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਫਾਰਕਾ ਬਣਾਈ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਗਰਾਊਂਡਾਂ ਬਣਾਈਏ ਜਾ ਰਹੀਆਂ ਆ, ਖੁੱਡੇ ਲਗਾਏ ਜਾ ਰਹੇ ਆ। ਉਹਦਾ ਕੀ ਮਤਲਬ ਹੈ ਸਰਕਾਰ ਦਾ? ਅ ਪਿੰਡਾਂ ਦੇ ਵਿੱਚ ਅਸੀਂ ਆਪਣੀ ਨੌਜਵਾਨੀ ਨੂੰ ਖੇਤਾਂ ਵੱਲ ਨੂੰ ਪਰਫੁੱਲਤ ਕਰਨ ਦੇ ਲਈ ਗਰਾਊਂਡਾਂ ਬਣਾ ਰਹੇ ਆ। ਤੰਦਰੁਸਤੀ ਬਣਾਉਣ ਤੰਦਰੁਸਤ ਬਣਾਉਣ ਦੇ ਲਈ ਸਮਾਜ ਨੂੰ ਫਾਰਕਾ ਬਣਾਈਆਂ ਜਾ ਰਹੀਆਂ ਔਰ ਬਹੁਤ ਵਧੀਆ ਢੰਗ ਨਾਲ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਪਿੰਡਾਂ 'ਚ ਕੀਤੇ ਜਾ ਰਹੇ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨੋਂ ਜਿਹੜਾ ਵਾ ਉਹ ਸਹੀ ਡਾਇਰੈਕਸ਼ਨ ਚ ਚੈਨਲਾਈਜ਼ ਕਰ ਸਹੀਏ ਔਰ ਉਹਨਾਂ ਦਾ ਰੁਝਾਨ ਜਿਹੜਾ ਵਾ ਉਹ ਖੇਡਾਂ ਵੱਲ ਨੂੰ ਦਿਖਾਇਆ ਜਾਵੇ ਸਰ ਪ੍ਰਸ਼ਾਤੀ ਰੁਖ ਆ ਰਹੇ ਆ ਕਿ ਇਹ ਪੀੜ ਕਰਨਾ ਚਾਹੁੰਦੇ ਆ ਕਿ ਰੁਖ ਬਰੇ ਪੜ ਗਏ ਧਰਤੀ ਤੇ ਤਾਂ ਪਬਲਿਕ ਨੂੰ ਕੀ ਫੀਲ ਹ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਰੋਖ ਜਰੂਰ ਲਾਉਣੇ ਚਾਹੀਦੇ ਆ ਕਿਉਂਕਿ ਸਾਡਾ ਤੇ ਫਲਸਫਾ ਹੀ ਇਹ ਆ ਕਿ ਪਾਵਨ ਨੂੰ ਪਿਰੋ ਪਾਣੀ ਪਿਤਾ ਮਾਤਾ ਧਰਤ ਮਹਤ ਸੋ ਇਸ ਫਲਸਫੇ ਦੇ ਤਹਿਤ ਜਿਹੜਾ ਵਾ ਸਾਨੂੰ ਵੱਧ ਤੋਂ ਵੱਧ ਰੁਖ ਜੜੇ ਆ ਲਗਾਉਣੇ ਚਾਹੀਦੇ ਆ ਮੈਂ ਆਪਣਾ ਨਿੱਜੀ ਐਕਸਪੀਰੀਅੰਸ ਵੀ ਸ਼ੇਅਰ ਕਰਨਾ ਚਾਹਾਂਗਾ ਕਿਉਂਕਿ ਮੇਰੇ ਬੇਟੇ ਦਾ ਜਨਮ ਦਿਨ ਜਿਹੜਾ ਉਹ 22 ਅਗਸਤ ਨੂੰ ਹੁੰਦਾ ਔਰ ਮੈਂ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਆਪਣੇ ਘਰ ਇੱਕ ਰੁੱਖ ਜਿਹੜਾ ਜ਼ਰੂਰ ਲਗਾਉਣਾ ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਚਾਹੇ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਚਾਹੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇੱਕ ਰੁੱਖ ਜਿਹੜਾ ਵਾ ਆਪਣੇ ਘਰ 'ਚ ਆਪਣੇ ਖੇਤਾਂ 'ਚ ਜਿੱਥੇ ਵੀ ਤੁਹਾਨੂੰ ਕੋਈ ਛੋਟੇ ਮੇਂ ਜਗ੍ਹਾ ਮਿਲਦੀ ਓਥੇ ਜਗ੍ਹਾ ਲਗਾਓ ਸਤਿਗੁਰੂ ਜੀ ਅੱਜ ਯੋਗ ਦੇ ਰਦੀ ਸਾਰਿਆਂ ਨੂੰ ਬਹੁਤ ਬਹੁਤ ਭਾਈ ਮੁਬਾਰਕਬਾਦ ਦਿੰਦਾ ਹੈ ਤੇ ਧਾਰੀਵਾਲ ਦੇ ਵਿੱਚ ਅਸੀਂ ਅੱਜ ਬੜੀ ਪ੍ਰੀਤ ਪਾੰਮ ਦੇ ਨਾਲ ਸਾਡੇ ਸਤਕਾਰਯੋਗ ਚੇਅਰਮੈਨ ਜੀ ਮੁੱਛਣ ਜੀ ਇੱਥੇ ਪਹੁੰਚੇ ਨੇ ਕਿ ਸਾਡੀ ਨਗਰ ਕਮੇਟੀ ਦੀ ਕੀ ਵੀ ਇਹ ਵੀਡੀਓ ਬਲੌਗ ਦੇ ਲੋਕ ਵੀ ਇੱਥੇ ਆਏ ਨੇ ਸਾਡੇ ਧਾਰੀਵਾਲ ਦੇ ਨਗਰ ਜੋ ਅਸੀਂ ਸਾਰੇ ਅੱਜ ਕੋਈ ਯੋਗਾ ਕੀਤਾ ਬੜੀ ਖੁਸ਼ੀ ਹੋਈ ਆ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਯੋਗ ਸਾਨੂੰ ਤੰਦਰੁਸਤ ਰੱਖਦਾ ਯੋਗ ਦਿਨ ਆ ਸਾਡਾ ਵਾਤਾਵਰਨ ਨੂੰ ਸ਼ੁੱਧਣਾ ਚਾਹੀਦਾ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਇਹ ਜੇ ਪ੍ਰਧਾਨ ਅਪੀਲ ਕਰਨਾ ਵੀ ਸਾਰੇ ਇੱਕ ਪੋਦਾ ਗੁਰੂ ਰਤਨਕਰ ਲੱਗਦੇ ਚਾਕੇ ਕੇਸੇ ਲਾਓ ਪਾਂਗੇ ਆਪਣੇ ਬੁਰਗਾ ਦੀ ਯਾਦ ਵਿੱਚ ਬੱਚਿਆਂ ਦੀ ਖੁਸ਼ੀਆਂ ਲਈ ਦੇਣ ਜਿੱਦਣ ਦਾ ਜਨਮ ਦਿਨ ਦਾ ਤੇ ਪੋਡੇ ਨੂੰ ਲਾਓ ਤੇ ਨਾਲ ਉਹਨੂੰ ਪਾਲੋ ਤੇ ਪਾਣੀ ਪੋਣੀ ਦਿਓ ਤਾਂ ਕਿ ਵਾਤਾਵਰਨ ਸ਼ੁੱਧੇ ਸਾਰਿਆਂ ਨੂੰ ਯੋਗਦੇ ਲਈ ਬਹੁਤ ਬਹੁਤ ਵਾਰ

ਪੰਜਾਬ ਸੇਤਵਲ ਵੱਧ ਰਿਹਾ ਹੈ ਯੋਗਾ ਹਰ ਪਾਰਕ ਦੇ ਵਿੱਚ ਅੱਜ ਕਰਾਇਆ ਜਾ ਰਿਹਾ ਹੈ ਇਸ ਲਈ ਮੈਂ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਥੈਂਕ ਯੂ ਜੀ